Obrigado. ਇਦਾਂ ਜੀ ਕਿ ਸਾਡੇ ਜਿਹੜਾ ਸਦਰ ਕੋਟ ਕਪੂਰੇ ਵਾਲੀ ਜਿਹੜੀ ਹੈਗੀ ਆ ਪੁਲਿਸ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਜਿਹੜਾ ਆਪਣਾ ਕਾਲਾ ਮੀਰ ਜੀ ਦੀ ਦਰਗਾ ਬਾਬਾ ਕਾਲਾ ਮੀਰ ਜੀ ਦੀ ਦਰਗਾ ਹੈਗੀ ਬੀੜ ਸਿੱਖਾਂ ਨੇ ਜੇ ਕੁਝ ਵਿਅਕਤੀ ਜਿਹੜੇ ਹੈਗੇ ਨੇ ਉਹ ਲੋਕੇ ਬੈਠੇ ਨੇ ਤੇ ਜਿਹੜੇ ਪੈਟਰੋਲ ਪੰਪ ਦੇ ਮਾਲਕ ਜਾਂ ਖਰੀਦਦਿਆਂ ਇਹਨਾਂ ਤੋਂ ਰਾਗ ਕਿਨਾਂ ਤੋਂ ਕੁਝ ਲੁੱਟ ਦੀ ਵਾਰ ਦਾਤ ਕਰਨ ਦੀ ਯੋਜਨਾ ਬਣਾ ਰਹੇ ਹਨ ਤੇ ਜੋ ਇਸ ਜਾਣਕਾਰੀ ਦੇ ਬੇਸ ਤੇ ਆਪਣੇ ਜਿਹੜੇ ਹੈਗੇ ਐਸ ਐਚ ਓ ਸਾਹਿਬ ਤੇ ਪੁਲਿਸ ਪਾਰਟੀ ਹੈਗੀ ਹੈ ਇਹ ਉੱਥੇ ਇਹਨਾਂ ਨੇ ਇੱਕ ਪਰਚਾ ਦਰਜ ਕੀਤਾ 35 ਨੰਬਰ ਹਨਾ ਜੀ ਏ 310 4 ਤੇ 111 ਪੀਐਨਐਸ ਦਾ ਤੇ ਜਿਸਦੇ ਚਲਦੇ ਇਹਨਾਂ ਨੇ ਫਿਰ ਜਦੋਂ ਉੱਥੇ ਛਾਪੀ ਕੀਤੀ ਛਾਪੇ ਮਾਰੀ ਕੀਤੀ ਤੇ ਇਹਨਾਂ ਨੂੰ ਜਿਹੜੇ ਕੁੱਲ 4 ਵਿਅਕਤੀ ਉਸ ਬੜੇ ਜਿਹੜੇ ਉੱਥੇ ਚੁਪੇ ਬੈਠੇ ਸੀ ਉਹ ਮਿਲੇ ਦੋ ਕਿਰਪਾਨਾਂ ਉਹਨਾਂ ਤੋਂ ਬਰਾਮਦ ਹੋਈਆਂ ਤੇ ਦੋ ਦਸਤੀਆਂ ਇਹਨਾਂ ਨੇ ਉਹਨਾਂ ਤੋਂ ਬਰਾਮਦ ਹੋਈਆਂ ਇਹਦੇ 'ਚ ਇੱਕ ਧਿਆਨ ਦੇਣ ਵਾਲੀ ਇਹ ਗੱਲ ਹੈ ਕਿ ਜਿਹੜੇ ਮੈਂਬਰ ਗ੍ਰਫਤਾਰ ਕੀਤੇ ਗਏ ਨੇ 4 ਉਹਨਾਂ 'ਚ ਜਿਹੜੇ ਹੈਗੇ ਆ ਕਿ ਇੱਕ ਗੌਰਵ ਹੈਗਾ ਗੁਰੂ ਬੱਚਾ ਆਪਣੇ ਫਰੀਦਕੋੜ ਡੁੱਗਰ ਪਸੀਦ ਰਹਿਣ ਵਾਲਾ ਇਹਦੇ ਤੇ ਪਹਿਲਾਂ ਤਿੰਨ ਮੁਕਦਮੇ ਦਰਜ ਨੇ 302 ਦਾ ਵੀ ਇੱਕ ਮੁਕਦਮਾ ਦਰਜ ਹੈ ਆਮ ਜੈਕਟ ਦਾ ਮੁਕਦਮਾ ਦੋ ਆਮ ਜੈਕਟ ਦੇ ਮੁਕਦਮੇ ਦਰਜ ਨੇ ਇਦਾਂ ਜਿਹੜਾ ਦੂਸਰਾ ਇੱਕ ਸ਼ਿਲੂ ਫੜਿਆ ਗਿਆ ਉਹਦੇ ਤੇ ਵੀ 307 ਦੇ ਪਰ ਜਿਹੜੇ ਲੜਾਈ ਝਗੜੇ ਦਾ ਪਹਿਲਾਂ ਵੀ ਮਸਲਾ ਹੈਗਾ ਤੇ ਇੱਕ ਜਸਵਿੰਦਰ ਪੁੱਤਰ ਜਿਹੜਾ ਉਰਫ ਸ਼ਿੰਦਰ ਫੜਿਆ ਗਿਆ ਇਹਦੇ ਤੇ ਵੀ ਇੱਕ ਐਨਡੀਪੀਐਸ ਐਕਟ ਦਾ ਤੇ ਦੋ ਦੋ ਐਨਡੀਪੀਐਸ ਐਕਟ ਦੇ ਤੇ ਬਾਕੀ ਹੋਰ ਜਿਹੜੀਆਂ ਆਈਪੀਐਸਸੀ ਤੇ ਦੇ ਮੁਕਦਮੇ ਦਰਜ ਨੇ ਕੁੱਲ ਸੱਤ ਮੁਕਦਮੇ ਇਸ ਬੰਦੇ ਤੇ ਐਨ ਡੀਬੀਐਸ ਦੇ ਦਰਜ ਹੈਗੇ ਨੇ ਸੋ ਅਸੀਂ ਸਾਡੀ ਜੀ ਵੀ ਸਦਰ ਕੋਟਪੁਰ ਪੁਲਿਸ ਨੇ ਕਾਰਵਾਈ ਕਰਦੇ ਜਿਹੜੇ ਸੰਗਠਿਤ ਜਿਹੜੇ ਆਰਗੇਨਾਈਜ਼ਡ ਵੇ ਨਾਲ ਕੰਮ ਕਰਦੇ ਨੇ ਉਹਨਾਂ ਨੂੰ ਠੱਲ ਪਾਉਣ ਲਈ ਕਾਰਵਾਈ ਕੀਤੀ ਗਈ ਹੈ